ਦਾਰੂ ਪਾਇਆ ਸੀਗਾ।
ਅੱਛਾ, ਇਹ ਡਾਕਟਰ ਸਾਹਿਬ ਕਹਿੰਦੇ ਨੇ ਵੀ 20 ਮਿੰਟਾਂ 'ਚ ਦੇਖਣ ਲੱਗ ਜਾਂਦਾ। 20 ਮਿੰਟਾਂ 'ਚ ਕੁਝ ਫਰਕ ਪਿਆ ਤੁਹਾਨੂੰ?
ਥੋੜਾ ਥੋੜਾ।
ਕਿੰਨੇ ਟਾਈਮ 'ਚ?
20 ਮਿੰਟ 'ਚ ਹੀ।
ਜਿਹੜੀਆਂ ਲਾਈਨਾਂ ਤੁਹਾਨੂੰ ਪੜ੍ਹਾਈਆਂ ਸੀ, ਪਹਿਲਾਂ ਕਿੰਨੀਆਂ ਲਾਈਨਾਂ ਪੜ੍ਹੀਆਂ ਜਾਂਦੀਆਂ ਸੀ ਤੇ ਉਸ ਤੋਂ ਬਾਅਦ ਫਿਰ ਕਿੰਨੀਆਂ ਲਾਈਨਾਂ ਪੜ੍ਹੀਆਂ ਗਈਆਂ?
ਪਹਿਲਾਂ ਦੋ, ਫਿਰ ਉਸ ਤੋਂ ਬਾਅਦ 'ਚ ਹੌਲੀ ਹੌਲੀ ਇੱਕ ਇੱਕ ਵਧਣ ਲੱਗ ਗਈ।
ਤੁਹਾਡੇ ਸਿਰ ਦੇ ਵਿੱਚ ਸੱਟ ਲੱਗੀ ਜਾਂ ਤੁਹਾਡਾ ਕੋਈ ਆਪਰੇਸ਼ਨ ਹੋਣ ਤੋਂ ਬਾਅਦ ਨਜ਼ਰ ਚਲੀ ਗਈ, ਅਜਿਹੇ ਦੇ ਵਿੱਚ ਅਸੀਂ ਕੀ ਕਰੀਏ?
ਜਿਸ ਦਿਨ ਆਏ ਸੀ ਉਸੇ ਦਿਨ ਹੀ ਵੱਧ ਗਈ ਸੀ ਨਿਗਾਹ ਦੀ।
ਉਸੇ ਦਿਨ ਹੀ ਵੱਧ ਗਈ ਸੀ ਗੁੜੀਆ?
ਹਾਂਜੀ।
ਇਦਾਂ ਦੀ ਨਸਾਂ ਸੁੱਕ ਗਈਆਂ ਸੀ ਜੀ।
ਅੱਛਾ।
ਇਹਨਾਂ ਨੂੰ ਸਾਰਿਆਂ ਨੇ ਜਵਾਬ ਦਿੱਤਾ ਵੀ ਨਹੀਂ ਠੀਕ ਹੁੰਦਾ। ਇਹਨਾਂ ਨੇ ਹੋਰ ਮੈਂ ਪੁੱਛਿਆ, ਕਹਿੰਦਾ ਗਰੀਬ ਆ ਅਸੀਂ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਫ੍ਰੀ ਕਰਾਂਗੇ ਇਲਾਜ।
5 ਸਾਲ ਦੀ ਸੀ ਗੁੜੀਆ, ਬ੍ਰੇਨ ਟਿਊਮਰ ਸੀਗਾ ਹੋ ਗਿਆ ਤੇ ਫਰੀਦਕੋਟ ਤੋਂ ਫਿਰ ਇਲਾਜ ਚੱਲਿਆ ਉਹਨਾਂ ਦਾ ਤੇ ਮਤਲਬ ਕਿ ਆਪਰੇਸ਼ਨ ਤਾਂ ਸਕਸੈਸਫੁਲ ਹੋ ਗਿਆ, ਪਰ ਅੱਖਾਂ ਦੀ ਨਿਗਾਹ ਨਹੀਂ, 40% ਕੁ ਮਤਲਬ ਸਹੀ ਰਹਿ ਗਈ ਹੋਈ।
ਠੀਕ ਹੈ। ਅੱਛਾ। ਅੱਛਾ।
ਤੇ ਮਤਲਬ ਕਿ ਉਹ ਦਵਾਈ ਚੱਲਦੀ ਰਹੀ, ਉਹ ਕਹਿੰਦੇ ਵੀ ਨਿਗਾਹ ਇੰਨੀ ਰਹਿ ਗਈ, ਦੂ ਨਾ ਵਧੇਗੀ ਨਾ ਘਟੇਗੀ। ਡੇਢ ਕੁ ਮਹੀਨਾ ਹੋ ਗਿਆ ਇਲਾਜ ਚੱਲਦੇ ਨੂੰ ਇੱਥੋਂ, ਮਤਲਬ ਕਿ 60% ਕੁ ਨਿਗਾਹ ਹੋ ਗਈ ਹੈ।
ਉਸ ਪ੍ਰੈਸ਼ਰ ਕਰਕੇ, ਜਿਹੜਾ ਪ੍ਰੈਸ਼ਰ ਪਾਉਣ ਕਰਕੇ ਉਹ ਹਿੱਸਾ ਜਿਹੜਾ ਹੈਗਾ ਉਹ ਕਮਜ਼ੋਰ ਹੋ ਜਾਂਦਾ ਹੈ, ਜਿਸ ਨਾਲ ਦੇਖਣ ਦੀ ਨਿਗਾਹ ਜਾਂ ਸੁਣਨ ਦੀ ਸ਼ਕਤੀ, ਐਸੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਹੈ। 20 ਮਿੰਟ ਪਾ ਕੇ ਥੋੜ੍ਹਾ ਜਿਹਾ ਅਸਰ ਸ਼ੁਰੂ ਹੋ ਜਾਂਦਾ, ਫਿਰ ਅਸੀਂ ਉਹਨੂੰ ਲਗਾਤਾਰ ਦਵਾਈ ਪਾਉਣ ਨੂੰ ਕਹਿੰਦੇ ਹੈਗੇ ਅਤੇ ਉਹ ਕੁਛ ਮਹੀਨਿਆਂ ਦੇ ਵਿੱਚ ਬਹੁਤ ਫਰਕ ਪੈ ਜਾਂਦਾ ਹੈ।
ਤੁਹਾਡੇ ਸਿਰ ਦੇ ਵਿੱਚ ਸੱਟ ਲੱਗੀ ਜਾਂ ਤੁਹਾਡਾ ਕੋਈ ਆਪਰੇਸ਼ਨ ਹੋਣ ਤੋਂ ਬਾਅਦ ਨਜ਼ਰ ਚਲੀ ਗਈ, ਅਜਿਹੇ ਦੇ ਵਿੱਚ ਅਸੀਂ ਕੀ ਕਰੀਏ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਨੂੰ ਫਿਰੋਜ਼ਪੁਰ ਦੇ ਇੱਕ ਪਿੰਡ ਦਾ ਇੱਕ ਅਜਿਹਾ ਪਰਿਵਾਰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਬੇਟੀ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੋਈ, ਪ੍ਰੋਬਲਮ ਵਧੀ, ਆਪਰੇਸ਼ਨ ਹੋਇਆ, ਠੀਕ ਹੋਇਆ, ਪਰ ਉਸ ਤੋਂ ਬਾਅਦ ਜਾਨ ਤਾਂ ਬਚ ਗਈ ਬੱਚੀ ਦੀ, ਪਰ ਡਾਕਟਰ ਅੱਖਾਂ ਨਾ ਬਚਾ ਸਕੇ। ਅਜਿਹੇ ਦੇ ਵਿੱਚ ਉਸ ਪਰਿਵਾਰ ਨੇ ਡਾਕਟਰ ਵਿਕਰਮਜੀਤ ਵਿਰਕ ਹੋਰਾਂ ਨਾਲ ਸੰਪਰਕ ਕੀਤਾ ਨੈਚੁਰਲ ਵਿਜ਼ਨ ਸੈਂਟਰ ਪਿੰਡ ਬਾਰਨ ਦੇ ਵਿੱਚ, ਤੇ ਉਹਨਾਂ ਦੀ ਕਹਾਣੀ ਕੀ ਹੈ ਅੱਜ ਉਹਨਾਂ ਦੇ ਜ਼ੁਬਾਨੀ ਅਸੀਂ ਸੁਣਦੇ ਹਾਂ। ਸਾਡੇ ਨਾਲ ਇਹ ਸਾਡੀ ਗੁੜੀਆ ਬੈਠੀ ਹੈ, ਮੁਸਕਾਨ, ਬੜਾ ਪਿਆਰਾ ਨਾਮ ਹੈ। ਇਹ ਉਹਨਾਂ ਦੇ ਫਾਦਰ ਸਾਹਿਬ ਨੇ। ਕੀ ਨਾਂ ਹੈ ਤੁਹਾਡਾ?
ਬਲਵੰਤ ਸਿੰਘ।
ਬਲਵੰਤ ਸਿੰਘ। ਕੀ ਹੋਇਆ ਸੀ ਬਲਵੰਤ ਜੀ?
ਸਰ, ਇਹ 5 ਸਾਲ ਦੀ ਸੀ ਗੁੜੀਆ, ਬ੍ਰੇਨ ਟਿਊਮਰ ਸੀਗਾ ਹੋ ਗਿਆ ਤੇ ਫਰੀਦਕੋਟ ਤੋਂ ਫਿਰ ਇਲਾਜ ਚੱਲਿਆ ਉਹਨਾਂ ਦਾ ਤੇ ਮਤਲਬ ਕਿ ਆਪਰੇਸ਼ਨ ਤਾਂ ਸਕਸੈਸਫੁਲ ਹੋ ਗਿਆ, ਪਰ ਅੱਖਾਂ ਦੀ ਨਿਗਾਹ ਨਹੀਂ, 40% ਕੁ ਮਤਲਬ ਸਹੀ ਰਹਿ ਗਈ ਹੋਈ।
ਠੀਕ ਹੈ। ਠੀਕ ਹੈ। ਅੱਛਾ। ਅੱਛਾ।
ਤੇ ਮਤਲਬ ਕਿ ਉਹ ਦਵਾਈ ਚੱਲਦੀ ਰਹੀ, ਉਹ ਕਹਿੰਦੇ ਵੀ ਨਿਗਾਹ ਇੰਨੀ ਰਹਿ ਗਈ, ਦੂ ਨਾ ਵਧੇਗੀ ਨਾ ਘਟੇਗੀ।
ਠੀਕ ਹੈ।
ਫਿਰ ਅਸੀਂ ਨੰਬਰ ਵੇਖਿਆ, ਫਿਰ ਇਹਨਾਂ ਨਾਲ ਸੰਪਰਕ ਕੀਤਾ ਤੇ ਡੇਢ ਕੁ ਮਹੀਨਾ ਹੋ ਗਿਆ ਇਲਾਜ ਚੱਲਦੇ ਨੂੰ ਇੱਥੋਂ, ਮਤਲਬ ਕਿ 60% ਕੁ ਨਿਗਾਹ ਹੋ ਗਈ ਹੈ।
ਮਤਲਬ ਪਹਿਲਾਂ ਕਿੰਨੀ ਸੀ?
40% ਕੁ ਤੋਂ ਥੱਲੇ ਹੀ ਸੀਗੀ।
40 ਤੋਂ ਵੀ ਹੇਠਾਂ ਸੀ।
ਹਾਂਜੀ ਹਾਂਜੀ।
ਅੱਛਾ।
ਤੇ ਹੁਣ 60।
ਬ੍ਰੇਨ 'ਚ ਕੀ ਪ੍ਰੋਬਲਮ ਹੋਈ ਸੀ ਕੁੜੀ ਦੀ?
ਬ੍ਰੇਨ 'ਚ ਟਿਊਮਰ ਹੋ ਗਿਆ।
ਅੱਛਾ, ਟਿਊਮਰ ਹੋ ਗਿਆ ਸੀ।
ਹਾਂਜੀ ਸਰ।
ਓਕੇ। ਤੇ ਫਿਰ ਉਹ ਜਦੋਂ ਆਪਰੇਸ਼ਨ ਹੋਇਆ, ਉਸ ਵੇਲੇ ਆਪਰੇਸ਼ਨ ਤੋਂ ਬਾਅਦ ਹੀ ਇਹ ਮਾਮਲਾ ਖੜਾ ਹੋਇਆ?
ਜੀ ਸਰ, ਉਸ ਤੋਂ ਬਾਅਦ ਹੋਇਆ।
ਜੀ ਜੀ, ਚਲੋ ਅਸੀਂ ਮੁਸਕਾਨ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗੁੜੀਆ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਅੱਛਾ ਮੁਸਕਾਨ, ਕੀ ਹੋਇਆ ਸੀ ਪੁੱਤ ਜਦੋਂ ਆਪਰੇਸ਼ਨ ਤੋਂ ਬਾਅਦ?
ਆਪਰੇਸ਼ਨ ਤੋਂ ਬਾਅਦ ਨਿਗਾਹ ਘੱਟ ਗਈ ਸੀ ਮੇਰੀ।
ਲਗਾਤਾਰ ਘਟ ਰਹੀ ਸੀ ਜਾਂ ਸਟੇਬਲ ਸੀ?
ਸਟੇਬਲ ਸੀ।
ਸਟੇਬਲ ਸੀ ਮਤਲਬ, ਪਰ ਘੱਟ ਸੀ?
ਘੱਟ ਸੀ, ਹਾਂਜੀ।
ਅੱਛਾ, ਤੇ ਫਿਰ ਹੁਣ ਕਿੰਨੇ ਕੁ ਦੂਰੋਂ ਠੀਕ ਠਾਕ ਦੇਖ ਲੈਂਦੇ ਹੋ?
ਹਾਂਜੀ, ਹੁਣ।
ਅੱਛਾ, ਹੁਣ ਦੇਖਦਾ। ਕੀ ਹੋਇਆ ਸੀ ਤੁਹਾਡੇ ਨਾਲ ਇੱਥੇ ਆ ਕੇ? ਤੁਹਾਡੀ ਅੱਖਾਂ 'ਚ ਕੁਝ ਪਾਇਆ ਇਹਨਾਂ ਨੇ, ਕੀ ਕੀਤਾ?
ਹਾਂਜੀ, ਦਾਰੂ ਪਾਇਆ ਸੀਗਾ।
ਦਾਰੂ ਪਾਇਆ ਸੀ। ਅੱਛਾ, ਇਹ ਡਾਕਟਰ ਸਾਹਿਬ ਕਹਿੰਦੇ ਨੇ ਵੀ 20 ਮਿੰਟਾਂ 'ਚ ਦੇਖਣ ਲੱਗ ਜਾਂਦਾ। 20 ਮਿੰਟਾਂ 'ਚ ਕੁਝ ਫਰਕ ਪਿਆ ਤੁਹਾਨੂੰ?
ਥੋੜ੍ਹਾ ਥੋੜ੍ਹਾ।
ਕਿੰਨੇ ਟਾਈਮ 'ਚ?
20 ਮਿੰਟ 'ਚ ਹੀ।
20 ਮਿੰਟ 'ਚ?
ਹਾਂਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਥੋੜਾ ਥੋੜਾ ਫਰਕ ਪੈ ਗਿਆ?
ਸਾਫ਼ ਦਿਖਣ ਲੱਗ ਗਿਆ ਸੀਗਾ।
ਸਾਫ਼ ਦਿਖਣ ਲੱਗ ਗਿਆ ਸੀ। ਉਹ ਜਿਹੜੀਆਂ ਲਾਈਨਾਂ ਤੁਹਾਨੂੰ ਪੜ੍ਹਾਈਆਂ ਸੀ ਪਹਿਲਾਂ, ਕਿੰਨੀਆਂ ਲਾਈਨਾਂ ਪੜ੍ਹੀਆਂ ਜਾਂਦੀਆਂ ਸੀ ਤੇ ਉਸ ਤੋਂ ਬਾਅਦ ਫਿਰ ਕਿੰਨੀਆਂ ਲਾਈਨਾਂ ਪੜ੍ਹੀਆਂ ਗਈਆਂ?
ਪਹਿਲਾਂ ਦੋ, ਫਿਰ ਉਸ ਤੋਂ ਬਾਅਦ 'ਚ ਹੌਲੀ ਹੌਲੀ ਇੱਕ ਇੱਕ ਵਧਣ ਲੱਗ ਗਈ।
ਇੱਕ ਇੱਕ ਵਧਣ ਲੱਗ।
ਹਾਂਜੀ।
ਡਾਕਟਰ ਸਾਹਿਬ ਤੋਂ ਪੁੱਛਿਆ ਸੀ ਵੀ ਇਸ ਤਰ੍ਹਾਂ ਦਾ ਕੀ ਅੱਖਾਂ 'ਚ ਪਾਇਆ ਡਾਕਟਰ ਸਾਹਿਬ, ਮੇਰੀ ਤਾਂ ਨਿਗਾਹ ਜਿਹੜੀ ਫਟਾਫਟ ਵਧਣ ਲੱਗ ਗਈ?
ਨਹੀਂ, ਇਹ ਤਾਂ ਨਹੀਂ ਪੁੱਛਿਆ।
ਅੱਛਾ ਜੀ ਜੀ ਜੀ, ਚਲੋ ਅਸੀਂ ਬਲਵੰਤ ਜੀ ਨਾਲ ਇੱਕ ਵਾਰ ਮੁੜ ਤੋਂ ਜੁੜਦੇ ਹਾਂ। ਬਲਵੰਤ ਜੀ, ਉਸ ਤੋਂ ਬਾਅਦ ਕਿੱਥੇ ਕਿੱਥੇ ਦਿਖਾਇਆ ਤੁਸੀਂ?
ਉਸ ਤੋਂ ਬਾਅਦ ਆਪਣੇ ਫਿਰੋਜ਼ਪੁਰ 'ਚ ਹੀ ਦੋ ਤਿੰਨ ਮੈਡੀਕਲ ਹੈਗੇ ਆ ਆਈ ਸਪੈਸ਼ਲੀ, ਉਹਨਾਂ ਨੂੰ ਵੀ ਵਿਖਾਇਆ ਸੀ। ਉਹ ਕਹਿੰਦੇ ਵੀ ਨਹੀਂ, ਹੱਲ ਨਹੀਂ ਹੋ ਸਕਦਾ।
ਹੱਲ ਨਹੀਂ ਹੋਇਆ।
ਹਾਂਜੀ, ਵੀ ਇੰਨਾ ਕੁ ਹੀ ਰਹਿ ਗਈ ਨਿਗਾਹ ਤੋਂ।
ਅੱਛਾ,
ਦਵਾਈ ਚੱਲਦੀ ਰਹੀ, ਫਿਰ ਉਹਨਾਂ ਬੰਦ ਕਰਤੀ, ਕਹਿੰਦੇ ਵੀ ਦਵਾਈ ਦਾ ਫਾਇਦਾ ਨਹੀਂ ਹੈਗਾ, ਬਸ ਵੀ ਬੰਦ ਕਰ ਦਿਓ ਹੁਣ ਇਹਨੂੰ।
ਤੇ ਫਿਰ ਇੱਥੇ ਤਾਂ ਕਿਵੇਂ ਪਤਾ ਲੱਗਿਆ ਤੁਹਾਨੂੰ ਡਾਕਟਰ ਵਿਰਕ ਦਾ?
ਮੋਬਾਈਲ 'ਤੇ ਹੀ ਦੇਖਿਆ ਸੀਗਾ।
ਅੱਛਾ, ਮੋਬਾਈਲ ਤੇ ਤੁਸੀਂ ਦੇਖਿਆ ਸੀ?
ਹਾਂਜੀ ਸਰ।
ਓਕੇ, ਤੇ ਮੋਬਾਈਲ ਤੇ ਦੇਖ ਕੇ ਕੀ ਮਹਿਸੂਸ ਹੋਇਆ?
ਮਹਿਸੂਸ ਹੈ ਵੀ ਇੱਕ ਵਾਰ ਜਾ ਕੇ ਦੇਖਦੇ ਹਾਂ, ਪਰਮਾਤਮਾ ਕਰੇਗਾ ਵੀ ਇੱਥੇ ਹੱਲ ਹੋ ਜਾਵੇਗਾ।
ਫਿਰ ਇੱਥੇ ਤੁਸੀਂ ਆਏ, ਤੁਹਾਨੂੰ ਮੈਡੀਸਨ ਦਿੱਤੀ, ਕੋਈ ਪੈਸਾ ਲਿਆ ਤੁਹਾਡੇ ਤੋਂ?
ਨਹੀਂ ਸਰ।
ਮਤਲਬ ਤੁਹਾਡਾ ਬੇਟੀ ਦਾ ਇਲਾਜ ਫ੍ਰੀ ਹੋ ਰਿਹਾ?
ਬਿਲਕੁਲ ਫ੍ਰੀ ਹੋ ਰਿਹਾ ਜੀ।
ਅੱਛਾ, ਦੇਖਿਆ ਕਦੇ ਡਾਕਟਰ ਕੋਈ ਇਦਾਂ ਦਾ?
ਹਾਂਜੀ। ਨਾ ਜੀ ਨਾ, ਪਹਿਲੀ ਵਾਰੀ ਵੇਖਿਆ
ਜੀ ਜੀ।
ਜਿੱਥੇ ਇੰਨੀ ਮਹਿੰਗੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ।
ਲੋਕਾਂ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਥਾਂ ਥਾਂ ਭਟਕ ਰਹੇ ਨੇ, ਮੁਸਕਾਨ ਵਰਗੀਆਂ ਸਾਡੀਆਂ ਧੀਆਂ, ਪਤਾ ਨਹੀਂ ਕਿੰਨੀਆਂ ਕੁ ਧੀਆਂ ਨੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੋਈ ਜਾਂ ਕੋਈ ਸੱਟ ਲੱਗੀ ਜਾਂ ਕੋਈ ਡਿੱਗ ਗਈ ਜਾਂ ਕੋਈ ਕਿਤੇ ਸਿਰ ਲੱਗਿਆ, ਕਦੇ ਕਦੇ ਐਕਸੀਡੈਂਟ ਹੋ ਗਿਆ, ਤੇ ਉਹਨਾਂ ਦੀ ਨਜ਼ਰ ਵੀ ਇਸੇ ਤਰੀਕੇ ਨਾਲ ਮੁਸਕਾਨ ਦੀ ਜਿਵੇਂ ਘਟੀ ਸੀ ਇਸੇ ਤਰੀਕੇ ਨਾਲ ਘਟ ਗਈ ਹੈ, ਬਿਲਕੁਲ ਚਲੀ ਗਈ, ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਇੱਕ ਵਾਰ ਤੁਸੀਂ ਇੱਥੇ ਆਓ ਤੇ ਆਪਣਾ ਡਾਕਟਰ ਸਾਹਿਬ ਨਾਲ ਦਿਖਾਓ ਤੇ ਹੱਲ ਜ਼ਰੂਰ ਹੋਏਗਾ ਤੇ 100% ਹੋਏਗਾ।
ਕੀ ਬਾਤ ਹੈ ਜੀ। ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਹੁਣ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮੁਸਕਾਨ ਨੂੰ ਇਸ ਤਰ੍ਹਾਂ ਦਾ ਕੀ ਸੀ। ਡਾਕਟਰ ਸਾਹਿਬ ਨੂੰ ਹਮੇਸ਼ਾ ਹੀ ਮਰੀਜ਼ਾਂ ਨੇ ਘੇਰਾ ਪਾਇਆ ਹੁੰਦਾ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਘੇਰੇ 'ਚ ਹੀ ਕੱਢਣਾ ਪੈਂਦਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਦੱਸੋ ਵੀ ਕੀ ਹੋਇਆ ਸੀ ਮੁਸਕਾਨ ਨੂੰ, ਫਿਰੋਜ਼ਪੁਰ ਵਾਲੀ ਕੁੜੀ ਨੂੰ?
ਇਹਨਾਂ ਦੀ ਨਸਾਂ ਸੁੱਕ ਗਈਆਂ ਸੀ ਜੀ।
ਅੱਛਾ,
ਇਹਨਾਂ ਨੂੰ ਸਾਰਿਆਂ ਨੇ ਜਵਾਬ ਦਿੱਤਾ ਵੀ ਨਹੀਂ ਠੀਕ ਹੁੰਦਾ। ਇਹਨਾਂ ਨੇ ਹੋਰ ਮੈਂ ਪੁੱਛਿਆ, ਕਹਿੰਦਾ ਗਰੀਬ ਆ ਅਸੀਂ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਫ੍ਰੀ ਕਰਾਂਗੇ ਇਲਾਜ।
ਠੀਕ ਹੈ।
ਪਹਿਲਾਂ ਹੀ ਕਹਿ ਤਾ ਸੀ। ਕਿਉਂ ਜੀ, ਜਦੋਂ ਆਇਆ ਸੀ ਉਸੇ ਦਿਨ ਕਹਿੰਦਾ ਮੈਂ ਗਰੀਬ ਆ ਵੀ ਮੈਂ ਇਲਾਜ ਕਰਾ ਨਹੀਂ ਸਕਦਾ। ਮੈਂ ਕਿਹਾ ਕੋਈ ਗੱਲ ਨਹੀਂ। ਇਹਨੂੰ ਇੱਕ ਅੱਖਰ ਵੀ ਨਹੀਂ ਦਿਖਦਾ ਸੀ ਕੁੜੀ ਨੂੰ ਪਹਿਲੇ ਦਿਨ ਜਿੱਦਣ ਆਇਆ ਸੀ। ਹੁਣ ਇਹਦੀ 45-50% ਦੇ ਕਰੀਬ ਨਜ਼ਰ ਹੋ ਗਈ ਆ।
ਮਹੀਨੇ ਸਵਾ ਮਹੀਨੇ 'ਚ?
ਮਹੀਨਾ ਨਹੀਂ, ਹੁਣ ਹੋ ਤਾਂ ਗਿਆ, ਅੱਜ ਇਸ ਨੂੰ 3 ਮਹੀਨੇ ਹੋ ਗਏ ਆ ਤੇ ਬਟ ਜਿਸ ਦਿਨ ਆਏ ਸੀ ਉਸੇ ਦਿਨ ਹੀ ਵੱਧ ਗਈ ਸੀ ਨਿਗਾਹ ਦੀ।
ਠੀਕ ਹੈ। ਉਸੇ ਦਿਨ ਹੀ ਵੱਧ ਗਈ ਸੀ ਗੁੜੀਆ?
ਹਾਂਜੀ।
ਜੀ ਜੀ।
ਠੀਕ ਹੈ, ਉਸ ਦਿਨ ਜਾਣੀ ਕਿ 20-25% 6/36, ਟੈਕਨੀਕਲ ਗੱਲਾਂ ਦੇ ਵਿੱਚ ਜੇ ਕਿਸੇ ਨੇ ਪਤਾ ਕਰਨਾ ਹੋਵੇ ਤਾਂ। ਤੁਹਾਡਾ ਇਹਦਾ ਨਾਮ ਹੈਗਾ ਮੁਸਕਾਨ।
ਮੁਸਕਾਨ, ਮੁਸਕਾਨ ਆਪਣੇ।
ਹਾਂ, ਇਹ ਫਿਰੋਜ਼ਪੁਰ ਤੋਂ ਹੈ। ਇਹਨਾਂ ਦਾ ਫੋਨ ਨੰਬਰ ਹੈ 97812 97571। ਜੇ ਕਿਸੇ ਨੇ ਫੋਨ ਕਰਕੇ ਪਤਾ ਕਰਨਾ ਹੋਵੇ ਕਰ ਵੀ ਸਕਦਾ, ਜੇ ਕੋਈ ਇਹਦੀ ਹੈਲਪ ਕਰਨੀ ਚਾਹਵੇ ਉਹ ਵੀ ਕਰ ਸਕਦਾ।
ਜੀ ਜੀ ਜੀ
ਠੀਕ ਹੈ, ਇਹ ਵਿਚਾਰੇ ਨਹੀਂ ਇਲਾਜ ਕਰਾਉਣ ਦੇ ਕਾਬਿਲ ਸੀ। ਮੈਂ ਕਿਹਾ ਚਲੋ ਆਪਾਂ ਹੋਰ 50 ਤੋਂ ਲੈਂਦੇ, ਇੱਕ ਤੋਂ ਫ੍ਰੀ ਕਰਾਂਗੇ, ਕੋਈ ਪ੍ਰੋਬਲਮ ਨਹੀਂ, ਕੋਈ ਆਵੇ ਤਾਂ ਸਹੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਦੱਸੋ, ਤੇ ਜਦੋਂ ਆਪਰੇਸ਼ਨ ਹੋ ਜਾਂਦਾ ਹੈ ਜਾਂ ਇੱਥੇ ਤੁਸੀਂ ਕਿਹੜੇ-ਕਿਹੜੇ ਚਿੱਟੇ ਮੋਤੀ ਨੂੰ ਛੱਡ ਕੇ ਕਿਹੜੇ-ਕਿਹੜੇ ਅੱਖਾਂ ਦੇ ਰੋਗਾਂ ਦਾ ਤੁਸੀਂ ਹੱਲ ਲਗਭਗ ਲਗਭਗ ਪਰਮਾਤਮਾ ਦੀ ਕਿਰਪਾ ਨਾਲ ਕਰ ਲੈਂਦੇ ਹੋ?
ਸਿਰਫ ਚਿੱਟੇ ਮੋਤੀਏ ਦਾ ਅਜੇ ਤੱਕ ਕੋਈ ਹੱਲ ਨਹੀਂ ਮਿਲਿਆ ਜੀ।
ਠੀਕ ਹੈ।
ਬਾਕੀ ਚਲੋ ਜਿਵੇਂ
ਹੁਣ ਜਿਵੇਂ ਮੇਰਾ ਗੁੜੀਆ ਦਾ ਆਪਰੇਸ਼ਨ ਹੋਇਆ ਸੀ, ਆਪਰੇਸ਼ਨ ਤੋਂ ਬਾਅਦ ਪ੍ਰੋਗਰਾਮ ਖਰਾਬ ਹੋ ਗਿਆ।
ਬਾਅਦ ਵੀ ਪ੍ਰੋਬਲਮ ਆ ਗਈ, ਜਾਂ ਕਿਸੇ ਦੇ ਰੈਟੀਨਾਈਟਿਸ ਪਿਗਮੈਂਟੋਸਾ ਦੀ ਪ੍ਰੋਬਲਮ ਹੈ, ਜਿਹਨੂੰ ਅੰਧਰਾਤਾ ਬੋਲ ਦਿੰਦੇ ਆ, ਚੱਲਦੀ ਨਜ਼ਰ ਦੇ ਵਿੱਚ ਉਹਦਾ ਵੀ ਬਹੁਤ ਵਧੀਆ ਇਲਾਜ ਹੈ, ਪਰ ਉਹਦਾ ਵੀ ਦੁਨੀਆ 'ਤੇ ਕੋਈ ਇਲਾਜ ਨਹੀਂ।
ਠੀਕ ਹੈ, ਠੀਕ ਹੈ,
ਕਾਲੇ ਮੋਤੀਏ ਦਾ ਦੁਨੀਆ 'ਤੇ ਕੋਈ ਇਲਾਜ ਨਹੀਂ, ਉਹਦਾ ਵੀ ਬਹੁਤ ਵਧੀਆ ਰਿਜ਼ਲਟ ਆ।
ਠੀਕ ਹੈ।
ਜਿਹੜੀ ਜਿਹੜੀ ਕੋਈ ਵੀ ਐਨੀ ਪ੍ਰੋਬਲਮ ਹੋਵੇ,
ਕੋਈ ਐਕਸੀਡੈਂਟ ਹੋ ਜਾਂਦਾ, ਸੱਟ ਲੱਗਦੀ ਹੈ?
ਹਾਂ, ਜੇ ਕਿਤੇ ਨਾੜ ਬਿਲਕੁਲ ਡੈੱਡ ਹੋ ਗਈ ਹੈ, ਬਲੋਕ ਹੋ ਗਈ, ਉਹਦਾ ਤਾਂ ਕੁਝ ਨਹੀਂ ਕਰ ਸਕਦੇ, ਪਰ ਜੇ ਥੋੜ੍ਹਾ ਬਹੁਤ ਚੱਲਦੀ ਫਿਰ ਜ਼ਰੂਰ ਥੋੜ੍ਹਾ ਬਹੁਤ ਰਿਜ਼ਲਟ ਜ਼ਰੂਰ ਮਿਲੇਗਾ।
ਠੀਕ ਹੈ, ਦਰਦ ਜ਼ਰੂਰ।
ਜੇ ਨਾ ਮਿਲੇਗਾ ਆਪਾਂ ਕੁਛ ਰੁਪਈਆ ਨਹੀਂ, ਇੱਕ ਪੈਸਾ ਨਹੀਂ ਲਊਂ ਜੀ, ਰੁਪਈਏ ਦੀ ਛੱਡੋ।
ਜੀ ਜੀ ਜੀ
ਇਹਨਾਂ ਤੋਂ ਜਿਵੇਂ ਨਹੀਂ ਲਿਆ ਉੱਦਾਂ ਉਹਦੇ ਤੋਂ ਵੀ ਨਹੀਂ ਲਊਂਗਾ, ਜੇ ਆਰਾਮ ਨਾ ਮਿਲੇਗਾ ਤਾਂ।
ਜੀ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਬਲਵੰਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੁਸਕਾਨ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਬੇਟਾ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ haqeeqat TV Punjabi ਦੇ ਉੱਤੇ, ਕਿਸ ਤਰੀਕੇ ਨਾਲ ਡਾਕਟਰ ਵਿਕਰਮਜੀਤ ਵਿਰਕ ਹੋਰਾਂ ਨੇ ਇਸ ਗੁੜੀਆ ਦੀ ਲਾਈਫ ਹੈਗੀ ਉਹ ਬਿਲਕੁਲ ਚੇਂਜ ਕਰ ਦਿੱਤੀ। ਮੁਸਕਾਨ ਹੈਗੀ ਹੈ ਫਿਰੋਜ਼ਪੁਰ ਦੀ, ਆਪਰੇਸ਼ਨ ਹੋਇਆ ਸੀ, ਆਪਰੇਸ਼ਨ ਹੋਣ ਤੋਂ ਬਾਅਦ ਜਿਹੜੀ ਨਜ਼ਰ ਹੈਗੀ ਇਹਨਾਂ ਦੀ ਉਹ ਬਿਲਕੁਲ ਘਟ ਗਈ ਸੀ ਔਰ ਹੁਣ ਉਹਨਾਂ ਦੀ ਜਿਹੜੀ ਨਜ਼ਰ ਹੈਗੀ ਹੈ ਡਾਕਟਰ ਸਾਹਿਬ ਮੁਤਾਬਕ ਲਗਭਗ 50% ਹੋ ਗਈ ਹੈ। ਸਾਡੇ ਨਾਲ ਡਾਕਟਰ ਮਨੋਜ ਜੀ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਜਦੋਂ ਆਪਰੇਸ਼ਨ ਹੁੰਦਾ ਹੈ, ਆਪਰੇਸ਼ਨ 'ਚ ਇਸ ਤਰ੍ਹਾਂ ਦਾ ਕੀ ਹੋ ਜਾਂਦਾ ਜਿਹੜੀ ਨਜ਼ਰ ਤੇ ਫਰਕ ਪੈ ਜਾਂਦਾ?
ਦੇਖੋ, ਜਦੋਂ ਵੀ ਸਰਜਨ ਆਪਰੇਸ਼ਨ ਕਰਦੇ ਨੇ, ਬ੍ਰੇਨ ਟਿਊਮਰ ਹੈਗਾ ਜਾਂ ਸਿਰ ਦੀ ਸੱਟ ਹੈਗੀ, ਅੰਦਰ ਕੋਈ ਹੈਮਰੇਜ ਹੋ ਜਾਂਦਾ ਹੈਗਾ, ਤਾਂ ਉਹ ਨੈਚੁਰਲੀ ਗੱਲ ਹੈ, ਜਦ ਸਿਰ ਦੀ ਸਰਜਰੀ ਦੇ ਵਿੱਚ ਬ੍ਰੇਨ ਦੇ ਵਿੱਚ ਅਲੱਗ-ਅਲੱਗ ਸੈਂਟਰ ਹੁੰਦੇ ਨੇ, ਸੋਚਣ ਦਾ ਅਲੱਗ ਹੈ, ਦੇਖਣ ਦਾ ਅਲੱਗ ਹੈ, ਸੁਣਨ ਦਾ ਅਲੱਗ ਹੈ, ਠੀਕ ਹੈ ਜੀ। ਅਤੇ ਕਿਸੇ ਵੀ ਕਾਰਨਵਸ਼ ਜਿਹੜਾ ਹੈਗਾ ਉਸ ਸੈਂਟਰ ਦੇ ਉੱਪਰ ਪ੍ਰੈਸ਼ਰ ਪੈਣ ਕਾਰਨ, ਠੀਕ ਹੈ ਜੀ, ਚਾਹੇ ਉਹ ਹੈਮਰੇਜ ਕਰਕੇ ਪਿਆ ਚਾਹੇ ਵੈਸੇ ਵੀ ਕਿਹਾ, ਤਾਂ ਉਸ ਪ੍ਰੈਸ਼ਰ ਕਰਕੇ ਜਿਹੜਾ ਪ੍ਰੈਸ਼ਰ ਪਾਉਣ ਕਰਕੇ ਉਹ ਹਿੱਸਾ ਜਿਹੜਾ ਹੈਗਾ ਉਹ ਕਮਜ਼ੋਰ ਹੋ ਜਾਂਦਾ, ਜਿਸ ਨਾਲ ਦੇਖਣ ਦੀ ਨਿਗਾਹ ਜਾਂ ਸੁਣਨ ਦੀ ਸ਼ਕਤੀ ਐਸੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਹੈਗੀਆਂ। ਹਾਂਜੀ, ਉਹ ਆਪਰੇਸ਼ਨ ਦੇ ਸਾਈਡ ਇਫੈਕਟਸ ਹੁੰਦੇ ਨੇ, ਪਰ ਉਹਦੇ ਵਿੱਚ ਡਾਕਟਰ ਤੁਹਾਨੂੰ ਪਹਿਲਾਂ ਹੀ ਇਤਲਾਹ ਕਰ ਦਿੰਦਾ ਹੈਗਾ ਵੀ ਇਹਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਪਰ ਐਸੇ ਦੇਖਣ 'ਚ ਆਉਂਦਾ ਹੈਗਾ ਵੀ ਉਹ ਬ੍ਰੇਨ ਟਿਊਮਰ ਦੀ ਸਰਜਰੀ ਹੈ ਜਾਂ ਸਿਰ ਦੀ ਜਿਹੜੀਆਂ ਸਿਰ ਦੀ ਸੱਟ, ਕੋਈ ਐਕਸੀਡੈਂਟ ਹੋਇਆ ਹੈਗਾ ਜਾਂ ਸਿਰ ਦੇ ਰਸੌਲੀ ਦੇ ਸਰਜਰੀ ਹੈਗੀਆਂ, ਉਹ ਸਰਜਰੀਆਂ ਤੋਂ ਬਾਅਦ ਜਿਹੜਾ ਹੈਗਾ ਅਮੂਮਨ ਤਾਂ ਅੱਖ ਦੀ ਨਿਗਾਹ ਜਾਣ ਦਾ ਪੂਰਾ ਪੂਰਾ ਚਾਂਸਸ ਹੁੰਦੇ ਨੇ।
ਫਿਰ ਇੱਥੇ ਸਾਂਭ ਲੈਂਦੇ ਜੀ?
ਬਿਲਕੁਲ ਜੀ, ਜੇ ਆਪਟਿਕ ਨਰਵ ਉਹਦੀ ਠੀਕ ਹੈ ਤੇ ਅੱਖਾਂ ਦੀ ਰੋਸ਼ਨੀ ਜਿਹੜੀ ਹੈਗੀ ਉਹ ਪਿੱਛੋਂ ਲਾਈਟ ਜਿਹੜੀ ਠੀਕ ਹੈ, ਤਾਂ ਫਿਰ ਸਾਡੇ ਵੱਲੋਂ ਪੂਰਾ ਪੂਰਾ ਜਿਹੜਾ ਹੈਗਾ ਉਹਦਾ ਇਲਾਜ ਸੰਭਵ ਹੋ ਸਕਦਾ ਹੈਗਾ। ਫਿਲਹਾਲ ਤਾਂ 20 ਮਿੰਟ ਪਾ ਕੇ ਥੋੜ੍ਹਾ ਜਿਹਾ ਅਸਰ ਸ਼ੁਰੂ ਹੋ ਜਾਂਦਾ, ਫਿਰ ਅਸੀਂ ਉਹਨੂੰ ਲਗਾਤਾਰ ਦਵਾਈ ਪਾਉਣ ਨੂੰ ਕਹਿੰਦੇ ਹੈਗੇ ਤੇ ਉਹ ਕੁਝ ਮਹੀਨਿਆਂ ਦੇ ਵਿੱਚ ਬਹੁਤ ਫਰਕ ਪੈ ਜਾਂਦਾ ਹੈ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਸੋ ਇਹ ਸਨ ਡਾਕਟਰ ਮਨੋਜ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਦੋਂ ਕੋਈ ਆਪਰੇਸ਼ਨ ਹੁੰਦਾ ਹੈ ਤਾਂ ਦਬਾਅ ਹੈਗਾ ਕਦੇ ਵੀ ਕਿਸੇ ਵੀ, ਕਿਉਂਕਿ ਡਾਕਟਰ ਨੇ ਆਪਣੇ ਵੱਲੋਂ ਪੂਰੀ ਪੁਰਜ਼ੋਰ ਕੋਸ਼ਿਸ਼ ਕਰਦੇ ਨੇ ਕਿ ਕੋਈ ਪ੍ਰੋਬਲਮ, ਦਿੱਕਤ, ਪਰੇਸ਼ਾਨੀ ਆਪਰੇਸ਼ਨ ਵੇਲੇ, ਆਪਰੇਸ਼ਨ ਤੋਂ ਬਾਅਦ ਜਾਂ ਫਿਰ ਉਹਨਾਂ ਦੀ ਆਉਣ ਵਾਲੀ ਲਾਈਫ ਦੇ ਵਿੱਚ ਨਾ ਹੋਵੇ। ਪਰ ਨਾ ਚਾਹੁੰਦੇ ਹੋਏ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਕਈ ਵਾਰ ਡਾਕਟਰ ਵੀ ਨਹੀਂ ਰੋਕ ਸਕਦੇ। ਅਜਿਹੀ ਇੱਕ ਉਦਾਹਰਨ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਮੁਸਕਾਨ ਦੀ ਨਜ਼ਰ ਵਾਲੀ, ਜਿਸ ਨੇ ਅਸੀਂ ਕਹਿ ਲਈਏ ਕਿ ਆਪਰੇਸ਼ਨ ਤੋਂ ਬਾਅਦ ਦਿੱਕਤ ਪਰੇਸ਼ਾਨੀ ਆਈ ਤੇ ਹੁਣ ਜਦੋਂ ਤੋਂ ਉਹਨਾਂ ਨੇ ਨੈਚੁਰਲ ਵਿਜ਼ਨ ਸੈਂਟਰ ਤੋਂ ਆਪਣਾ ਟ੍ਰੀਟਮੈਂਟ ਹੈਗਾ, ਆਪਣਾ ਇਲਾਜ ਸ਼ੁਰੂ ਕਰਵਾਇਆ, ਤਾਂ ਉਹਨਾਂ ਦੀ ਜ਼ੁਬਾਨੀ ਹੀ ਤੁਸੀਂ ਸੁਣਿਆ ਕਿ ਉਹਨਾਂ ਨੂੰ ਕਿੰਨਾ ਕੁ ਫਰਕ ਜਿਹੜਾ ਉਹ ਇੱਥੇ ਹੈ। ਫਿਰ ਵੀ ਤੁਹਾਡੇ ਜੇਕਰ ਮਨ ਦੇ ਵਿੱਚ ਕੋਈ ਵੀਡੀਓ ਦੇਖਣ ਤੋਂ ਬਾਅਦ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਜਾਂ ਤੁਸੀਂ ਡਾਕਟਰ ਸਾਹਿਬ ਨੂੰ ਮਿਲਣਾ ਚਾਹੁੰਦੇ ਹੋ, ਤਾਂ 6 ਵਜੇ ਤੋਂ ਲੈ ਕੇ 8 ਵਜੇ ਤੱਕ ਇਹਨਾਂ ਦਾ ਨੰਬਰ ਹੈਗਾ, ਸਕਰੀਨ ਦੇ ਉੱਤੇ ਅਸੀਂ ਦੇ ਦਾਂਗੇ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣਾ ਸਮਾਂ ਫਿਕਸ ਕਰ ਲਓ। ਪਰ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਤੁਸੀਂ ਸ਼ੇਅਰ ਕਰ ਦਿਓ। ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਲੋਕਾਂ ਦੀ ਨਜ਼ਰ ਹੈਗੀ ਹੈ, ਸੱਟ ਲੱਗਣ ਤੋਂ ਬਾਅਦ, ਆਪਰੇਸ਼ਨ ਤੋਂ ਬਾਅਦ ਜਾਂ ਕੋਈ ਵੀ ਹਾਦਸਾ ਜਾਂ ਕੋਈ ਟੈਨਸ਼ਨ ਲੈਣ ਤੋਂ ਬਾਅਦ ਬੀਪੀ ਦੇ ਨਾਲ, ਸ਼ੂਗਰ ਦੇ ਨਾਲ ਘਟ ਗਈ ਹੈ ਤੇ ਹੁਣ ਉਹ ਦਰ ਦਰ ਦੀਆਂ ਅਸੀਂ ਠੋਕਰਾਂ ਖਾਣ ਲਈ ਮਜਬੂਰ ਹੈ। ਤੋ ਉਮੀਦ ਕਰਦਾ ਫਿਰ ਇਹ ਇੱਕ ਵਾਰ ਜਿਹੜਾ ਅਗਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਇਸ ਤਰ੍ਹਾਂ ਦੀ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਸਾਡੀ ਹੌਸਲਾ ਅਫਜ਼ਾਈ ਕਰਿਆ ਕਰੋ। ਧੰਨਵਾਦ।